ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਆਪਣੀ ਵੀਡੀਓ 'ਚ ਆਪਾਂ ਗੱਲ ਕਰਾਂਗੇ AI ਬਾਰੇ। AI ਕੀ ਹੈ? AI ਦਾ ਪੂਰਾ ਨਾਮ ਹੈ artificialintelligence। ਵੈਸੇ ਇਹ ਕੋਈ ਨਵੀਂ ਚੀਜ਼ ਤਾਂ ਨਹੀਂ ਹੈ, ਬਹੁਤ ਪੁਰਾਣੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਵਿੱਚ ਬਹੁਤ ਲੋਕਾਂ ਦੀਆਂ ਨੌਕਰੀਆਂ ਖਾ ਜਾਵੇਗੀ। AI ਦੀ ਸ਼ੁਰੂਆਤ 1943 ਵਿੱਚ ਹੋਈ ਸੀ, ਬਟ artificialintelligence ਸ਼ਬਦ 1956 ਵਿੱਚ ਜੌਨ ਮੈਕਾਰਥੀ ਨੇ ਦੱਸਿਆ ਸੀ। ਉਹਨਾਂ ਨੇ ਹੀ ਇੱਕ ਕਾਨਫਰੰਸ ਵਿੱਚ AI ਬਾਰੇ ਦੱਸਿਆ ਸੀ, ਤਾਂ ਕਰਕੇ ਜੌਨ ਨੂੰ ਹੀ AI ਦਾ ਫਾਦਰ ਕਿਹਾ ਜਾਂਦਾ ਹੈ। ਪਰ ਅੱਜ AI ਇੱਕ ਅਜਿਹਾ ਟੌਪਿਕ ਬਣ ਗਿਆ ਜੋ ਕਿ ਦੋ ਪਾਸੇ ਵੰਡਿਆ ਹੋਇਆ ਹੈ, ਇੱਕ ਜਿਸ ਵਿੱਚ ਲੋਕ ਇਸ ਦੇ ਹੱਕ ਵਿੱਚ ਨੇ ਤੇ ਦੂਜਾ ਜਿਸ ਵਿੱਚ ਲੋਕ ਇਸ ਦੇ ਖਿਲਾਫ ਨੇ। ਦੇਖਿਆ ਜਾਵੇ ਤਾਂ ਸਾਡੇ ਸਾਰਿਆਂ ਦੇ ਫੋਨ ਵਿੱਚ siri ਤੇ googleassistant ਇਹ ਇੱਕ AI ਦੀ ਹੀ ਦੇਣ ਨੇ। 1959 ਵਿੱਚ ਪਹਿਲੀ AI ਦੀ ਲੈਬੋਰੇਟਰੀ ਬਣਾਈ ਗਈ ਸੀ, MIT artificial intelligence lab, ਤਾਂ ਕਿ AI 'ਤੇ ਰਿਸਰਚ ਕੀਤੀ ਜਾ ਸਕੇ। ਤੇ siri ਵਰਗਾ ਇੱਕ ਚੈਟਬੋਟ ਅਲੀਜ਼ਾ 1966 ਵਿੱਚ ਅਨਾਉਂਸ ਕੀਤਾ ਗਿਆ ਸੀ। 1997 ਵਿੱਚ IBM company ਨੇ ਇੱਕ robot ਬਣਾਇਆ ਸੀ, ਜਿਸ ਨੇ ਵਰਲਡ ਲੈਵਲ ਦੇ ਚੈਸ ਪਲੇਅਰ ਗੈਰੀ ਕਾਸਪਰੋਵ ਨੂੰ ਹਰਾਇਆ ਸੀ। 2006 ਵਿੱਚ AI business ਵਿੱਚ ਐਂਟਰ ਹੋਇਆ ਤੇ ਉਸ ਸਮੇਂ ਨੈਟਫਲਿਕਸ, FB ਤੇ twitter ਨੇ ਇਸ ਨੂੰ ਵਰਤਣਾ ਸ਼ੁਰੂ ਕੀਤਾ। ਅੱਜ ਸਾਡੇ ਹਰ ਰੋਜ਼ ਦੇ ਕੰਮਾਂ ਵਿੱਚ AI ਨੂੰ ਵਰਤਿਆ ਜਾਂਦਾ ਹੈ, ਜਿਵੇਂ ਕਿ ਅਸੀਂ ਮੋਬਾਇਲ ਜਾਂ ਟੈਲੀਵਿਜ਼ਨ 'ਤੇ ਜਿਸ ਤਰ੍ਹਾਂ ਅਸੀਂ ਕੋਈ ਵੀ ਵੀਡੀਓ ਦੇਖਣਾ ਚਾਹੁੰਦੇ ਹਾਂ ਤਾਂ ਉਸ ਤਰ੍ਹਾਂ ਦੀਆਂ ਵੀਡੀਓ ਸਾਡੇ ਸਾਹਮਣੇ ਆਉਣ ਲੱਗ ਜਾਂਦੀਆਂ ਨੇ। ਅਸੀਂ ਕਹਿ ਸਕਦੇ ਹਾਂ ਕਿ AI ਆਵੇਗਾ, ਬਟ ਅਸਲ ਵਿੱਚ ਇਹ ਕਦੋਂ ਦਾ ਆਇਆ ਹੈ। ਫੋਨ ਵਿੱਚ ਜਦੋਂ ਅਸੀਂ ਕਿਸੇ ਸ਼ਬਦ ਨੂੰ ਲਿਖਣ ਲਈ ਦੋ ਅੱਖਰ ਵੀ ਦੱਬਦੇ ਹਾਂ ਤਾਂ ਉਸ ਦਾ ਪੂਰਾ ਸ਼ਬਦ ਲਿਖਿਆ ਆ ਜਾਂਦਾ ਅਤੇ ਨਾਲ ਹੀ ਉਸ ਦੇ ਮਿਲਦੇ ਜੁਲਦੇ ਹੋਰ ਸ਼ਬਦ ਵੀ ਆ ਜਾਂਦੇ ਆ। ਸੋ ਇਹ ਅਰਲੀ ਸਟੇਜ AI ਦੀ ਹੀ ਹੈ। ਸੋ ਹੁਣ ਐਲਨ ਮਸਕ ਨੇ ਵੀ ਕਿਹਾ ਹੈ ਕਿ AI ਸਾਡੇ ਲਈ ਪਰਮਾਣੂ ਬੰਬ ਤੋਂ ਵੀ ਵੱਧ ਖਤਰਨਾਕ ਹੈ। ਸੋ ਜਿਵੇਂ ਜਿਵੇਂ robot ਵਧਣਗੇ, ਉਹਨਾਂ ਦਾ ਸਾਨੂੰ ਨੁਕਸਾਨ ਵੀ ਦੇਖਣ ਨੂੰ ਮਿਲੇਗਾ। ਹੁਣ ਅਸੀਂ ਗੱਲ ਕਰਦੇ ਹਾਂ sophia robot ਦੀ। ਇਸ ਨੂੰ ਸ਼ਾਇਦ ਤੁਸੀਂ ਵੇਖਿਆ ਵੀ ਹੋਵੇਗਾ। ਇਸ ਨੂੰ 2016 ਵਿੱਚ ਹੈਂਸਨ ਰੋਬੋਟਿਕ ਕੰਪਨੀ ਨੇ ਬਣਾਇਆ ਸੀ। ਇਸ ਨੂੰ ਪੂਰੀ ਤਰ੍ਹਾਂ ਹਿਊਮਨ ਫੇਸ ਦਿੱਤਾ ਗਿਆ ਹੈ, ਜੋ ਕਿ ਇੱਕ ਪੁਰਾਣੀ ਕੁਈਨ ਦੀ ਨਕਲ ਸੀ। ਇਹ ਦੁਨੀਆ ਦਾ ਪਹਿਲਾ robot ਹੈ ਜਿਸ ਨੂੰ ਸਾਊਦੀ ਅਰਬ ਦੀ ਸਿਟੀਜ਼ਨਸ਼ਿਪ ਮਿਲੀ ਹੋਈ ਹੈ। ਇਸ ਨੂੰ ਬਣਾਉਣ ਦਾ ਕਾਰਨ ਇਹ ਸੀ ਕਿ ਲੋਕਾਂ ਨੂੰ ਮੈਡੀਕਲ ਥੈਰੇਪੀ ਦੇ ਸਕੇ ਤੇ ਲੋਕਾਂ ਨਾਲ ਅਟਰੈਕਸ਼ਨ ਕਰ ਸਕੇ। ਅੱਗੇ ਅਸੀਂ ਗੱਲ ਕਰਦੇ ਹਾਂ FB chatbot. 2017 ਵਿੱਚ FB ਨੇ ਦੋ ਚੈਟਬੋਟ ਬਣਾਏ, ਅਲਾਈਸ ਤੇ ਬੌਬ।
ਜੋ ਕਿ ਇੰਗਲਿਸ਼ ਵਿੱਚ ਗੱਲ ਕਰਨ ਵਾਲੇ ਚੈਟਬੋਟ ਸੀ, ਪਰ ਕੁਝ ਸਮਾਂ ਬੀਤਣ ਤੇ ਇਹਨਾਂ ਨੇ ਆਪਣੀ ਭਾਸ਼ਾ ਤਿਆਰ ਕਰ ਲਈ। ਹੁਣ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ AI ਆਪਣੀ ਭਾਸ਼ਾ ਬਣਾ ਸਕਦਾ ਹੈ ਤੇ ਇਨਸਾਨ ਉਸ ਨੂੰ ਸਮਝ ਵੀ ਨਹੀਂ ਸਕਦੇ। ਅੱਗੇ ਗੱਲ ਕਰਦੇ ਹਾਂ ਡੀਪ ਫੇਕ ਬਾਰੇ, ਤੇ ਇਸ ਬਾਰੇ ਬਹੁਤ ਜਣਿਆਂ ਨੂੰ ਵੈਸੇ ਪਤਾ ਵੀ ਹੋਵੇਗਾ, ਪਰ ਇਹ ਸਭ ਤੋਂ ਖਤਰਨਾਕ ਹੋ ਸਕਦੀ ਹੈ। AI ਦੀ ਇਹ ਟੈਕਨੋਲੋਜੀ ਕਿਸੇ ਵੀ ਇਨਸਾਨ ਨੂੰ ਜੋ ਬੁਲਾਉਣਾ ਚਾਹੁੰਦੀ ਹੈ ਬੁਲਾ ਸਕਦੀ ਹੈ ਤੇ ਉਸ ਦੀ ਸ਼ਕਲ ਵੀ ਬਣਾ ਸਕਦੀ ਹੈ, ਫਿਰ ਉਹ ਚਾਹੇ ਕਿਸੇ ਵੀ ਕੰਟਰੀ ਵਿੱਚ ਹੋਵੇ। ਕੋਈ ਵੀ ਬੰਦਾ ਗਲਤ ਵੀਡੀਓ ਬਣਾ ਕੇ ਕਿਸੇ ਨੂੰ ਵੀ ਮਿਸਗਾਈਡ ਕਰ ਸਕਦਾ ਹੈ ਤੇ ਜਿਸ ਤੋਂ ਬਾਅਦ ਕੋਈ ਵੱਡੀ ਜੰਗ ਲੱਗ ਸਕਦੀ ਹੈ। ਪਰ ਇਸ ਦੇ ਫਾਇਦੇ ਵੀ ਬਹੁਤ ਨੇ, ਜਿਵੇਂ ਕਿ ਮੂਵੀ ਐਡੀਟਿੰਗ ਤੇ ਜਿਵੇਂ ਤੁਸੀਂ ਸਿੱਧੂ ਦਾ ਮੇਰਾ ਨਾਮ ਗਾਣਾ ਵੀ ਦੇਖਿਆ ਹੋਵੇਗਾ, ਉਸ ਵਿੱਚ ਜੋ ਵੀ ਸਿੱਧੂ ਦੇ ਸੀਨ ਸੀ ਉਹ ਬਹੁਤ ਹੱਦ ਤੱਕ ਡੀਪ ਫੇਕ ਦੀ ਮਦਦ ਨਾਲ ਲਏ ਗਏ ਸੀ। ਇਸ ਦੀ ਵਰਤੋਂ ਨਾਲ ਸਾਡੇ ਕਲਾਕਾਰ ਜੋ ਕਿ ਹੁਣ ਇਸ ਦੁਨੀਆ ਵਿੱਚ ਨਹੀਂ, ਉਹਨਾਂ ਨੂੰ ਦਿਖਾਉਣ ਲਈ ਵੀ ਇਹਦੀ ਵਰਤੋਂ ਕੀਤੀ ਜਾ ਸਕਦੀ ਹੈ। ਪਰ ਅਸੀਂ ਉਂਝ ਵੇਖੀਏ ਤਾਂ ਹਰ ਇੱਕ ਚੀਜ਼ ਦੇ ਫਾਇਦੇ ਤੇ ਨੁਕਸਾਨ ਹੁੰਦੇ ਹੀ ਨੇ। ਸੋ ਚੈਟ GPT ਬਾਰੇ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਵੇਗਾ। ਇਸ ਦੀ ਬਹੁਤ ਚਰਚਾ ਹੋ ਰਹੀ ਹੈ ਕਿਉਂਕਿ ਇਸ ਨੇ ਬਹੁਤ ਯੂਜ਼ਰ ਜੋੜ ਲਏ ਨੇ। ਚੈਟ GPT ਆਉਣ ਵਾਲੇ ਸਮੇਂ ਵਿੱਚ ਗੂਗਲ ਲਈ ਖਤਰਾ ਬਣ ਸਕਦਾ ਹੈ। ਇਹ ਬਿਲਕੁਲ ਹਿਊਮਨ ਰਾਈਟਿੰਗ ਵਿੱਚ ਸਾਨੂੰ ਕੋਈ ਵੀ ਪੈਰਾ ਲਿਖ ਕੇ ਦੇ ਦਿੰਦਾ ਅਤੇ ਬਹੁਤ ਸਾਰੇ ਬਲੌਗ ਵੀ ਇਸ ਦੀ ਮਦਦ ਨਾਲ ਲਿਖੇ ਜਾ ਰਹੇ ਨੇ। ਇਸ ਨੂੰ ਬਣਾਉਣ ਵਾਲੀ ਕੰਪਨੀ ਓਪਨ AI ਦੇ ਪਿੱਛੇ ਮਾਈਕਰੋਸਾਫਟ ਖੜ੍ਹਾ ਹੈ। ਮਾਈਕਰੋਸਾਫਟ ਨੇ ਇਸ ਕੰਪਨੀ ਵਿੱਚ 1 ਅਰਬ ਡਾਲਰ ਇਨਵੈਸਟ ਕੀਤੇ ਨੇ ਤੇ ਇੰਡੀਆ ਟੂਡੇ ਨੇ ਆਪਣੀ ਪਹਿਲੀ AI anchor launch ਕਰ ਦਿੱਤੀ ਹੈ। ਸੋ ਇਹ ਅਸਲੀ ਔਰਤ ਨਹੀਂ ਹੈ, ਇਹ ਪੂਰੀ ਤਰ੍ਹਾਂ AI ਦੁਆਰਾ ਬਣਾਈ ਗਈ ਹੈ ਤੇ ਇਹਦੀ ਆਵਾਜ਼ ਵੀ AI ਦੁਆਰਾ ਹੀ ਬਣਾਈ ਗਈ ਹੈ। ਆਉਣ ਵਾਲੇ ਸਮੇਂ ਵਿੱਚ AI ਦਾ ਬਹੁਤ ਕੁਝ ਸਾਨੂੰ ਦੇਖਣ ਨੂੰ ਮਿਲ ਸਕਦਾ। ਸੋ ਸਾਡੇ ਲਈ ਵਧੀਆ ਵੀ ਹੋਵੇਗਾ ਜਾਂ ਇਸ ਦੇ ਅੱਗੇ ਕੀ ਸਾਨੂੰ ਫਾਇਦੇ ਤੇ ਨੁਕਸਾਨ ਹੋਣਗੇ, ਉਹ ਅਸੀਂ ਆਉਣ ਵਾਲੇ ਸਮੇਂ ਵਿੱਚ ਦੇਖ ਸਕਦੇ ਹਾਂ। ਸੋ ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।